ਅਕਾਲੀ ਦਲ ਦੇ ਧਾਕੜ ਅਤੇ ਨਿਡਰ ਸੂਬਾ ਸਕੱਤਰ ਮਾਧਵ ਬੇਦੀ ਨੇ ਫੜਿਆ ਆਮ ਆਦਮੀ ਪਾਰਟੀ ਦਾ ਪੱਲਾ। ਬਲਬੀਰ ਸਿੰਘ ਪੰਨੂ ਨੇ ਗਰਮਜੋਸ਼ੀ ਨਾਲ ਕੀਤਾ ਮਾਧਵ ਬੇਦੀ ਦਾ ਸਵਾਗਤ। ਪੰਨੂ ਨੇ ਕਿਹਾ, ਵੱਡੀ ਗਿਣਤੀ ਵਿੱਚ ਲੋਕ ਆਮ ਆਦਮੀ ਪਾਰਟੀ ਵਿੱਚ ਆਉਣ ਲਈ ਉਤਾਵਲੇ ਹਨ, ਜੋ ਲੋਕਾਂ ਨੂੰ ਆਮ ਆਦਮੀ ਪਾਰਟੀ ਤੇ ਉਮੀਦਾਂ ਹਨ, ਉਹ ਸਾਰੀਆਂ ਪੂਰੀਆਂ ਕਰਾਂਗੇ। ਜਾਣੋ ਦਿਵਿਆ ਪੰਜਾਬ ਨਾਲ ਗੱਲਬਾਤ ਦੌਰਾਨ ਕੀ ਕਿਹਾ ਪੰਜਾਬ ਪਨਸਪ ਦੇ ਚੇਅਰਮੈਨ ਬਲਬੀਰ ਸਿੰਘ ਪੰਨੂ ਨੇ। ਇਸ ਮੌਕੇ ਤੇ ਨੌਜਵਾਨਾਂ ਨੇ ਭਾਰੀ ਗਿਣਤੀ ਵਿੱਚ ਸ਼ਮੂਲੀਅਤ ਕੀਤੀ।
ਸਭ ਤੋਂ ਪਹਿਲਾਂ ਜੀ ਧੰਨਵਾਦ ਸਾਡਾ ਵੀਰ ਮਾਧਵ ਬੇਦੀ, ਜਿਹੜੇ ਸੂਬਾ ਸਕੱਤਰ ਸਨ ਅਕਾਲੀ ਦਲ ਪਾਰਟੀ ਦੇ, ਅਕਾਲੀ ਦਲ ਪਾਰਟੀ ਨੂੰ ਛੱਡ ਕੇ ਅੱਜ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਨੇ। ਸਾਡੀ ਸਾਰੇ ਫਤਿਹਗੜ੍ਹ ਚੂੜੀਆਂ ਦੀ ਟੀਮ, ਸਾਡਾ ਵੀਰ ਰਜੀਵ ਸ਼ਰਮਾ ਮਾਰਕੀਟ ਕਮੇਟੀ ਚੇਅਰਮੈਨ, ਸੋਨੀ ਸਾਹਿਬ ਐਮਸੀ, ਵਿਰਦੀ ਸਾਹਿਬ ਸਾਡੇ ਭਰਾ, ਸਾਡਾ ਤੇਜਵਿੰਦਰ ਸ਼ਹਿਰੀ ਪ੍ਰਧਾਨ। ਹੁਣ ਵਿਰਦੀ ਸਾਹਿਬ ਨੂੰ ਅੱਜ ਅਸੀਂ ਨਿਯੁਕਤ ਕੀਤਾ ਹੈ ਸ਼ਹਿਰੀ ਵਾਈਸ ਪ੍ਰਧਾਨ, ਸਾਡਾ ਵੀਰ ਆਸ਼ੂ, ਸਾਰੀ ਸਾਡੀ ਟੀਮ, ਡਾਕਟਰ ਸਾਹਿਬ ਸਾਡੇ ਮੰਗਲ ਸਾਹਿਬ ਜੀ, ਸਾਡਾ ਵੀਰ ਡਾਕਟਰ ਨੂਰ ਜੀ, ਜਿੰਨੇ ਵੀ ਫਤਿਹਗੜ੍ਹ ਚੂੜੀਆਂ ਦੀ ਟੀਮ ਹੈ, ਸਾਰਿਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਵੀ ਅੱਜ ਇਹਨਾਂ ਦੀ ਮਿਹਨਤ ਸਦਕਾ ਜਿਹੜਾ ਸਾਡਾ ਭਰਾ ਅਕਾਲੀ ਦਲ ਪਾਰਟੀ ਨੂੰ ਛੱਡ ਕੇ ਅੱਜ ਆਮ ਆਦਮੀ ਪਾਰਟੀ ਸ਼ਾਮਲ ਹੋਇਆ ਹੈ। ਮੈਂ ਭਰਾ ਨੂੰ ਅੱਜ ਵਚਨ ਵੀ ਦਿੰਦਾ ਕਿ ਜਿੱਦਾਂ ਭਰਾ ਪਾਰਟੀ ਦੇ ਵਿੱਚ ਕੰਮ ਕਰੂਗਾ, ਭਰਾ ਨੂੰ ਉੱਦਾਂ ਦਾ ਮਾਨ ਸਨਮਾਨ ਦਿੱਤਾ ਜਾਊਗਾ। ਹੋਰ ਵੀ ਜਿੰਨੇ ਵੀ ਭਰਾ ਫਤਿਹਗੜ੍ਹ ਸ਼ਹਿਰ ਦੇ ਵਿੱਚੋਂ ਮੈਨੂੰ ਕਈ ਫੋਨ ਆਏ ਨੇ, ਕਾਫੀ ਮੈਨੂੰ ਫੋਨ ਆ ਰਹੇ ਨੇ ਜੁਆਇਨਿੰਗਾਂ ਦੇ। ਥੋੜ੍ਹੇ ਦਿਨਾਂ ਦੇ ਵਿੱਚ ਹੋਰ ਵੀ ਭਰਾਵਾਂ ਨੂੰ ਅਸੀਂ ਜੁਆਇਨਿੰਗ ਕਰਨ ਜਾ ਰਹੇ ਨੇ। ਜਿੱਦਾਂ ਜਿੱਦਾਂ ਭਰਾ ਆਮ ਆਦਮੀ ਪਾਰਟੀ ਦੇ ਵਿੱਚ ਆ ਰਹੇ ਨੇ, ਜਿਹੜੀਆਂ ਜਿਹੜੀਆਂ ਆਸਾਂ ਉਮੀਦਾਂ ਲੈ ਕੇ ਆ ਰਹੇ ਨੇ, ਜਿੱਦਾਂ ਜਿੱਦਾਂ ਆਮ ਆਦਮੀ ਪਾਰਟੀ ਦੇ ਵਿੱਚ ਕੰਮ ਕਰਨਗੇ, ਉਸੇ ਹਿਸਾਬ ਨਾਲ ਆਮ ਆਦਮੀ ਪਾਰਟੀ ਦੇ ਵਿੱਚ ਇਹਨਾਂ ਨੂੰ ਮਾਨ ਸਨਮਾਨ ਦਿੱਤਾ ਜਾਊਗਾ। ਸ਼ਹਿਰ ਦੇ ਵਿਕਾਸ ਦੀ ਅੱਜ ਮੈਂ ਸਾਰੀ ਸੰਗਤ ਦੇ ਨਾਲ ਗੱਲ ਵੀ ਕੀਤੀ ਹੈ। ਸ਼ਹਿਰ ਦੇ ਵਿੱਚ ਬਿਜਲੀ ਦੀ ਮੇਨ ਜੋ ਪ੍ਰੋਬਲਮ ਆ ਰਹੀ ਹੈ ਬਿਜਲੀ ਦੀ, ਮੇਰੀ ਸਾਰੇ ਸ਼ਹਿਰ ਵਾਸੀਆਂ ਨੂੰ ਹੱਥ ਜੋੜ ਕੇ ਬੇਨਤੀ ਹੈ, ਸ਼ਹਿਰ ਦੇ ਵਿੱਚ ਲੋਡ ਦੀ ਬੜੀ ਪ੍ਰੋਬਲਮ ਹੈ। ਮੇਰੀ ਹਰ ਘਰ ਨੂੰ ਬੇਨਤੀ ਹੈ ਵੀ ਜਿੰਨਾ ਜਿੰਨਾ ਵੀ ਜਿਹਦੇ ਦਾ ਬਿਜਲੀ ਦਾ ਲੋਡ ਕਰਦਾ ਹੈਗਾ, ਲੋਡ ਜ਼ਰੂਰ ਵਧਾਓ, ਤਾਂ ਜੋ ਰਾਤ ਨੂੰ ਬਿਜਲੀ ਦੀ ਕਿਸੇ ਤਰ੍ਹਾਂ ਦੀ ਸਮੱਸਿਆ ਵੀ ਨਾ ਆ ਸਕੇ। ਲੋਡ ਦੇ ਹਿਸਾਬ ਨਾਲ ਮੈਂ ਚਾਹੁੰਦਾ ਵਾਂ, ਮੈਂ ਐਸਸੀ ਸਾਹਿਬ ਨਾਲ ਵੀ ਗੱਲ ਕੀਤੀ ਸੀ, ਐਕਸੀਅਨ ਸਾਹਿਬ ਨਾਲ, ਐਸਡੀਓ ਸਾਹਿਬ ਨਾਲ, ਉਹਨਾਂ ਨੇ ਸ਼ਹਿਰ ਵਾਸੀਆਂ ਨੂੰ ਬੇਨਤੀ ਕਰਨ ਨੂੰ ਕਿਹਾ ਹੈ, ਘਰਾਂ ਦਾ ਜੇ ਲੋਡ ਵੱਧ ਜਾਂਦਾ ਹੈ, ਘਰਾਂ ਦੇ ਲੋਡ ਵਧਣ ਦੇ ਕਾਰਨ ਅਸੀਂ ਸ਼ਹਿਰ ਦੇ ਵਿੱਚ ਹੋਰ ਟਰਾਂਸਫਾਰਮ ਲਾ ਸਕਦੇ ਹਾਂ। ਮੈਂ ਚਾਹੁੰਦਾ ਵੀ ਸ਼ਹਿਰ ਦੇ ਵਿੱਚ ਪੰਜ ਤੋਂ ਛੇ ਵੱਡੇ ਟਰਾਂਸਫਾਰਮ ਹੋਰ ਲੱਗਣ, ਜਿਹੜੀ ਕਿਸੇ ਵੀ ਘਰ ਨੂੰ, ਕਿਸੇ ਬੱਚੇ ਨੂੰ, ਕਿਸੇ ਪਰਿਵਾਰ ਨੂੰ ਬਿਜਲੀ ਦੀ ਕੋਈ ਇੱਦਾਂ ਦੀ ਮੁਸ਼ਕਲ ਆਵੇ। ਇਹ ਮੇਰੀ ਬੇਨਤੀ ਹੈ। ਔਰ ਸੀਵਰੇਜ ਦੇ ਬਾਰੇ ਮੇਰੀ ਅੱਜ ਗੱਲ ਹੋਈ ਹੈ ਕਿ ਕਿਸੇ ਵੀ ਵਾਰਡ ਦੇ ਵਿੱਚ ਕੋਈ ਸੀਵਰੇਜ ਦੀ ਪ੍ਰੋਬਲਮ ਹੈ, ਤੁਸੀਂ ਦਫ਼ਤਰ ਦੇ ਵਿੱਚ ਨੌਂ ਤੋਂ ਚਾਰ ਆਮ ਆਦਮੀ ਪਾਰਟੀ ਦੇ ਦਫ਼ਤਰ ਦੇ ਵਿੱਚ ਆ ਕੇ ਦੱਸ ਸਕਦੇ ਜੇ। ਜੇ ਕੋਈ ਗਲਤ ਕਾਰਗੁਜ਼ਾਰੀ ਸ਼ਹਿਰ ਦੇ ਵਿੱਚ ਕਰਦਾ, ਜੇ ਕੋਈ ਨਸ਼ੇ ਦਾ ਕਾਰੋਬਾਰ ਕਰਦਾ ਜਾਂ ਕੋਈ ਗਲਤ ਕਾਰਵਾਈ ਕਰਦਾ, ਉਹ ਵੀ ਤੁਸੀਂ ਗੁਪਤ ਤੌਰ ਤੇ ਨੌਂ ਤੋਂ ਚਾਰ ਵਜੇ ਤੱਕ ਆ ਕੇ ਤੁਸੀਂ ਦਫ਼ਤਰ 'ਚ ਆ ਕੇ ਲਿਖਾ ਸਕਦੇ ਜੇ। ਮੈਨੂੰ ਤੁਸੀਂ ਪਰਸਨਲ ਆ ਕੇ ਮਿਲ ਸਕਦੇ ਜੇ।
ਜੇ ਤੁਸੀਂ ਮੈਨੂੰ ਪਰਸਨਲ ਆ ਕੇ ਦੱਸ ਦਿੱਤੇ, ਦਸਾਂ ਦਿਨਾਂ ਦੇ ਵਿੱਚ ਤੁਸੀਂ ਉਹਦੀ ਅਪਡੇਟ ਜ਼ਰੂਰ ਲੈਣੀ ਆ। ਉਹਦੇ ਤੋਂ ਇਲਾਵਾ ਮੇਰੀ ਇੱਕ ਹੋਰ ਬੇਨਤੀ ਹੈ, ਮੈਨੂੰ ਬੜਾ ਕੁਝ ਸੁਣਨ ਨੂੰ ਮਿਲਦਾ ਜੀ ਉਹਨੇ ਪੈਸੇ ਲੈ ਲਏ ਜੀ, ਉਹਨੇ ਪੈਸੇ ਲੈ ਲਏ ਜੀ, ਪ੍ਰਸ਼ਾਸਨ ਚਾਹੀਦਾ ਹੋ ਗਿਆ। ਮੇਰੀ ਹੱਥ ਜੋੜ ਕੇ ਬੇਨਤੀ ਹੈ, ਕਿਸੇ ਨੂੰ ਕਿਸੇ ਵੀ ਕੰਮ ਦੇ ਪੈਸੇ ਨਾ ਦਿਓ। ਮੇਰੀ ਪਬਲਿਕ ਨੂੰ ਬੇਨਤੀ ਹੈ, ਪੈਸੇ ਨਾ ਦਿਓ। ਜੇ ਤੁਹਾਡਾ ਕੋਈ ਕੰਮ ਕਿਸੇ ਤਰ੍ਹਾਂ ਦਾ ਅੜਦਾ, ਮੈਂ ਚੌਵੀ ਘੰਟੇ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹਾਂ। ਤੇਜਵਿੰਦਰ ਸਿੰਘ ਆ ਵਿਰਦੀ ਸਾਹਿਬ ਨੇ, ਇਹ ਦਫ਼ਤਰ ਦੇ ਵਿੱਚ ਨੌ ਤੋਂ ਦੋ ਵਜੇ ਤੱਕ ਬੈਠੇ ਹੁੰਦੇ ਨੇ। ਜਿਹੜਾ ਕੋਈ ਲੱਗਦਾ ਤੁਹਾਨੂੰ ਤੁਹਾਡਾ ਕੋਈ ਪ੍ਰਸ਼ਾਸਨ ਦਾ ਨੁਮਾਇੰਦਾ ਕੰਮ ਨਹੀਂ ਕਰਦਾ, ਤੁਸੀਂ ਇਹਨਾਂ ਨੂੰ ਨੋਟ ਕਰਾਓ। ਜੇ ਇਹ ਤੁਹਾਡੀ ਸੁਣਵਾਈ ਨਹੀਂ ਕਰਦੇ ਤਾਂ ਤੁਸੀਂ ਦੂਸਰੇ ਦਿਨ ਮੈਨੂੰ ਨੌ ਵਜੇ ਆ ਕੇ ਦਫ਼ਤਰੇ, ਦਸ ਵਜੇ ਆ ਕੇ ਮੇਰੇ ਫੋਨ ਤੇ, ਜਿਹੜਾ ਮੇਰਾ ਸ਼ਹਿਰ ਵਾਸੀਆਂ ਵਾਸਤੇ ਨੰਬਰ ਚੱਲ ਰਿਹਾ ਨੱਬੇ ਇੱਕ ਛਿਆਸੀ ਚਾਰ ਜ਼ੀਰੋ ਦੋ, ਜਿਹੜਾ ਮੇਰਾ ਸ਼ਹਿਰ ਵਾਸਤੇ, ਕਿਉਂਕਿ ਇੱਕ ਮੈਂ ਅਲੱਗ-ਅਲੱਗ ਟੀਮਾਂ ਬਣਾਈਆਂ ਨੇ ਦਸਾਂ ਦਸਾਂ ਉੱਤੇ ਪਿੰਡਾਂ ਦੇ ਉੱਤੇ ਮੈਂ ਆਪਣੀ ਪਰਸਨਲ ਟੀਮ ਦੇ ਮੈਂਬਰ ਵੀ ਲਾਏ ਨੇ। ਨੱਬੇ ਇੱਕ ਛਿਆਸੀ ਚਾਰ ਜ਼ੀਰੋ ਦੋ ਜਿਹੜਾ ਮੇਰਾ ਫਤਿਹਗੜ੍ਹ ਸ਼ਹਿਰ ਵਾਸਤੇ ਨੰਬਰ ਚੱਲ ਰਿਹਾ। ਕਿਸੇ ਨੂੰ ਕਿਸੇ ਵੀ ਤਰ੍ਹਾਂ ਦਾ ਕੰਮ ਹੈ, ਜਿਹੜਾ ਤੁਹਾਡਾ ਕੋਈ ਪ੍ਰਸ਼ਾਸਨ ਦਾ ਨੁਮਾਇੰਦਾ ਨਹੀਂ ਕੰਮ ਕਰਦਾ, ਤੁਸੀਂ ਮੇਰੇ ਨੰਬਰ 'ਤੇ ਦੱਸੋ। ਪਹਿਲਾਂ ਤੁਸੀਂ ਦਫ਼ਤਰ ਦੇ ਵਿੱਚ ਆ ਕੇ ਦੱਸੋ। ਜੇ ਫਿਰ ਵੀ ਤੁਹਾਨੂੰ ਕੋਈ ਮੁਸ਼ਕਲ ਆਉਂਦੀ ਤਾਂ ਤੁਸੀਂ ਮੇਰੇ ਨੰਬਰ 'ਤੇ ਦੱਸ ਦਿਓ, ਮੈਂ ਕਿਸੇ ਤਰ੍ਹਾਂ ਦੀ ਮੁਸ਼ਕਲ ਨਹੀਂ ਆਉਣ ਦਊਂਗਾ। ਪਰ ਪ੍ਰਸ਼ਾਸਨ ਦੇ ਨੁਮਾਇੰਦੇ ਨੂੰ ਕਿਸੇ ਤਰ੍ਹਾਂ ਦਾ ਵੀ ਇੱਕ ਰੁਪਈਆ ਨਾ ਦਿਓ, ਇੱਕ ਰੁਪਈਏ ਦੀ ਰਿਸ਼ਵਤ ਨਾ ਦਿਓ। ਅਸੀਂ ਪੰਜਾਬ ਨੂੰ ਸੁਧਾਰਨਾ, ਅਸੀਂ ਸਮਾਜ ਨੂੰ ਸੁਧਾਰਨਾ ਹੈ, ਇਹ ਸਾਡਾ ਫਰਜ਼ ਬਣਦਾ ਹੈ, ਪਬਲਿਕ ਦਾ ਫਰਜ਼ ਬਣਦਾ ਹੈ।
ਪੰਨੂ ਸਾਹਿਬ, ਅੱਜ ਕੇਂਦਰੀ ਬਜਟ ਪੇਸ਼ ਹੋਇਆ, ਕਿਵੇਂ ਵੇਖਦੇ?
ਦੇਖੋ ਜੀ, ਮੈਂ ਤੇ ਸਵੇਰ ਦਾ ਵੈਸੇ ਅੱਜ ਬਿਜੀ ਜੇ, ਥੋੜ੍ਹੇ ਸਮੇਂ ਤੱਕ ਮੈਂ ਜਾ ਕੇ ਨਿਊਜ਼ ਦੇਖਦਾ, ਕਿਉਂਕਿ ਮੈਂ ਕੋਈ ਦੁੱਖ ਸੁੱਖ ਦੇ ਅੱਜ ਥੋੜ੍ਹਾ ਸਾਡੇ ਸਤਿਕਾਰਯੋਗ ਸਰਪੰਚ ਸਾਹਿਬ ਜਿਹੜੇ ਨਹਿਰ ਦੇ ਵਿੱਚ ਤੁਹਾਨੂੰ ਪਤਾ ਲੱਗਾ ਹੋਣਾ ਦੋ ਦਿਨ ਤੋਂ ਤਿੰਨ ਦਿਨ ਤੋਂ ਉਹਨਾਂ ਦੀ ਡੈੱਡ ਬਾਡੀ ਨਹੀਂ ਮਿਲੀ। ਮੈਂ ਸਵੇਰ ਦਾ ਮੈਂ ਵੀ ਉਸ ਚੱਕਰ ਦੇ ਵਿੱਚ ਮੈਂ ਦੌੜ ਭੱਜ ਕਰ ਰਿਹਾ ਜੀ, ਇਸ ਕਰਕੇ ਮੈਂ ਸੌਰੀ ਇਹ ਚੀਜ਼ ਬਾਰੇ ਮੈਂ ਜ਼ਿਆਦਾ ਅੱਜ ਦੇਖ ਨਹੀਂ ਸਕਿਆ। ਮੈਂ ਦੇਖਿਆ ਹੁੰਦਾ ਮੈਂ ਜ਼ਰੂਰ ਤੁਹਾਡੇ ਨਾਲ ਗੱਲ ਸਾਂਝੀ ਕਰਦਾ। ਮੈਂ ਸਵੇਰ ਦੀ ਅੱਜ ਮੈਂ ਵੀ ਭੱਜ ਦੌੜ ਦੇ ਵਿੱਚ, ਕਿਉਂਕਿ ਬੜੀ ਦੁੱਖ ਦੀ ਗੱਲ ਹੋਈ ਹੈ, ਤਿੰਨ ਭਰਾ ਸਾਡੇ ਜਿਹੜੇ ਨਹਿਰ ਦੇ ਵਿੱਚ ਡੁੱਬ ਕੇ ਕਿਸੇ ਕਾਰਨ ਕਰਕੇ ਨਹਿਰ ਦੇ ਵਿੱਚ ਡੁੱਬ ਕੇ ਉਹਨਾਂ ਦੀ ਡੈਥ ਹੋ ਗਈ ਆ। ਉਹਨਾਂ ਦੇ ਪਰਿਵਾਰ ਦੇ ਨਾਲ ਵੀ ਚਲੋ ਬੜੀ ਮਾੜਾ, ਬਹੁਤ ਮਾੜਾ। ਦੋ ਗਰੀਬ ਗਰੀਬ ਪਰਿਵਾਰ ਦੇ ਭਰਾ ਸਨ, ਇੱਕ ਸਤਿਕਾਰਯੋਗ ਸਾਡਾ ਭਰਾ ਸਰਪੰਚ ਸੀ ਪਿੰਡ ਭਾਰਤੋਵਾਲ ਤੋਂ, ਬਹੁਤ ਮੰਦਭਾਗੀ ਘਟਨਾ ਹੋਈ ਹੈ। ਇਸ ਕਰਕੇ ਮੈਂ ਟੀਮਾਂ ਲਾਈਆਂ ਨੇ, ਟੀਮਾਂ ਲਾਈਆਂ ਨੇ। ਮੈਂ ਖੁਦ ਉੱਥੇ ਸਵੇਰ ਦਾ ਮੈਂ ਚਾਰ ਪੰਜ ਵਾਰ ਗਿਆ ਵਾਂ, ਅਜੇ ਉਹਨਾਂ ਦੀ ਡੈੱਡ ਬਾਡੀ ਨਹੀਂ ਮਿਲਣੀ, ਪਤਾ ਨਹੀਂ ਲੱਗਣ ਡਿਆ ਡੈੱਡ ਬਾਡੀ, ਇਸ ਕਰਕੇ ਮੈਂ ਸਾਰਾ ਦਿਨ ਅੱਜ ਉੱਧਰ ਰਿਹਾ। ਇੱਕ ਦੋ ਪ੍ਰੋਗਰਾਮ ਦੁੱਖ ਸੁੱਖ ਦੇ ਉਹਨਾਂ ਦੇ, ਇਸ ਕਰਕੇ ਮੈਂ ਜਾ ਨਹੀਂ ਸਕਿਆ।
ਠੀਕ ਹੈ।
ਪੰਕਜ ਪਾਂਦੀ, Divya Punjab Tv, ਫਤਿਹਗੜ੍ਹ ਚੂੜੀਆਂ।